ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਅਜਨਾਲੇ ਦੇ ਨਾਲ ਲੱਗਦੇ ਪਿੰਡ ਭੂਰੇ ਗਿੱਲ ਤੋਂ, ਜਿੱਥੇ ਕਿ ਮਾੜਾ ਕੰਮ ਕਰਨ ਵਾਲਿਆਂ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਪੀਲਾ ਪੰਜਾ ਚਲਾਇਆ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪਿੰਡ ਦੇ ਛੱਪੜ ਦੇ ਕੰਢੇ ਦੇ ਉੱਤੇ ਹੀ ਬੰਦੇ ਦੇ ਵੱਲੋਂ ਕੋਠੀ ਪਾਈ ਹੋਈ ਸੀ, ਜਿਸ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਹੁਣ ਮੌਕੇ ਦੇ ਉੱਤੇ ਪੂਰਾ ਪਿੰਡ ਖੜ ਕੇ ਵੇਖ ਰਿਹਾ ਸੀ ਮਾੜੇ ਕੰਮ ਦਾ ਆਖਿਰ ਕੀ ਨਤੀਜਾ ਹੁੰਦਾ ਹੈ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਰੱਜ ਕੇ ਨਸ਼ਾ ਵੇਚਿਆ ਜਾਂਦਾ ਸੀ, ਨਸ਼ੇ ਦਾ ਕਾਰੋਬਾਰ ਕੀਤਾ ਜਾਂਦਾ ਸੀ, ਤਾਂ ਇਹਨਾਂ ਦੇ ਕਰਕੇ ਕਈ ਘਰ ਜਿਹੜੇ ਨੇ ਉਹ ਉੱਜੜ ਗਏ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਤਾਂ ਹੁਣ ਇਹਨਾਂ ਦਾ ਆਪਣਾ ਹੀ ਘਰ ਉੱਜੜ ਗਿਆ, ਜੋ ਕਿ ਨਸ਼ੇ ਦੇ ਪੈਸੇ ਦੇ ਨਾਲ ਬਣਾਇਆ ਹੋਇਆ ਸੀ। ਔਰ ਵੱਡੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਇਸ ਬੰਦੇ ਨੇ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਉੱਤੇ ਹੀ ਕਬਜ਼ਾ ਕਰਕੇ ਰੱਖਿਆ ਸੀ। ਵੇਖ ਸਕਦੇ ਹੋ, ਛੱਪੜ ਦੇ ਨਾਲ ਲੱਗਦੀ ਜ਼ਮੀਨ ਦੇ ਉੱਤੇ ਹੀ ਕੋਠੀ ਪਾਈ ਹੋਈ ਸੀ। ਤਾਂ ਹੁਣ ਇਸ ਦੇ ਉੱਤੇ ਪੀਲਾ ਪੰਜਾ ਜਿਹੜਾ ਸਰਕਾਰ ਦੇ ਵੱਲੋਂ ਉਹ ਚਲਾਇਆ ਗਿਆ ਔਰ ਮਿੰਟਾਂ ਦੇ ਵਿੱਚ ਹੀ ਪੂਰਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹਨਾਂ ਦੇ ਉੱਤੇ ਕਰੀਬ ਅੱਧਾ ਦਰਜਨ ਪਰਚੇ ਸੀ। ਤਾਂ ਹੁਣ ਵੇਖ ਸਕਦੇ ਹੋ, ਜਦ ਕਾਰਵਾਈ ਦੀ ਗੱਲ ਸਾਹਮਣੇ ਆਈ, ਜਦ ਪੁਲਿਸ ਦੇ ਵੱਲੋਂ ਐਕਸ਼ਨ ਕਰਨਾ ਸੀ, ਤਾਂ ਘਰਾਂ ਨੂੰ ਤਾਲੇ ਮਾਰ ਕੇ ਫਰਾਰ ਹੋ ਗਏ। ਤਾਂ ਉੱਥੇ ਹੀ ਪਿੰਡ ਵਾਲਿਆਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹਨਾਂ ਨੂੰ ਬਹੁਤ ਸਮਝਾਇਆ ਸੀ ਕਿ ਮਾੜੇ ਕੰਮ ਨਾ ਕਰੋ, ਇਹ ਕੰਮ ਛੱਡ ਦਿਓ, ਪਰ ਇਹਨਾਂ ਨੇ ਇੱਕ ਨਾ ਮੰਨੀ। ਤਾਂ ਹੁਣ ਵੇਖ ਸਕਦੇ ਹੋ, ਮਾੜੇ ਕੰਮ ਦਾ ਜੋ ਨਤੀਜਾ ਹੋਇਆ ਉਸ ਨੂੰ ਪੂਰਾ ਪਿੰਡ ਖੜ ਕੇ ਵੇਖ ਰਿਹਾ ਸੀ। ਲੋਕ ਛੱਤਾਂ ਤੇ ਖੜ ਕੇ ਵੇਖ ਰਹੇ ਸੀ ਕਿ ਮਾੜੇ ਕੰਮ ਦਾ ਆਖਿਰ ਮਾੜਾ ਹੀ ਨਤੀਜਾ ਨਿਕਲਦਾ ਹੈ, ਕਿਉਂਕਿ ਇਹਨਾਂ ਦੇ ਵੱਲੋਂ ਜੋ ਨਸ਼ਾ ਵੇਚਿਆ ਜਾਂਦਾ ਸੀ, ਜੋ ਨਸ਼ੇ ਦੀ ਤਸਕਰੀ ਕੀਤੀ ਜਾਂਦੀ ਸੀ, ਉਸ ਨਸ਼ੇ ਦੇ ਨਾਲ ਕਈ ਘਰ ਜੋ ਨੇ ਉਹ ਬਰਬਾਦ ਹੋ ਗਏ ਸੀ। ਤਾਂ ਹੁਣ ਅੱਜ ਪੁਲਿਸ ਦੇ ਵੱਲੋਂ ਇਹਨਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਜਿਹੜਾ ਉਹ ਚਲਾਇਆ ਗਿਆ ਔਰ ਵੇਖ ਸਕਦੇ ਹੋ, ਮਿੰਟਾਂ ਦੇ ਵਿੱਚ ਹੀ ਪੂਰਾ ਘਰ ਜੋ ਸੀ ਉਹ ਮਲਬੇ ਦੇ ਵਿੱਚ ਬਦਲ ਗਿਆ। ਜੋ ਕੁਝ ਪਲ ਪਹਿਲਾਂ ਕੋਠੀ ਬਣਾਈ ਹੋਈ ਸੀ, ਕਮਰਾ ਪਾਇਆ ਹੋਇਆ ਸੀ, ਉੱਥੇ ਸਿਰਫ ਹੁਣ ਮਲਬਾ ਹੀ ਮਲਬਾ ਦਿਖਾਈ ਦੇ ਰਿਹਾ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਹਾਂਜੀ ਕਰੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਪੂਰੇ ਗਿੱਲ, ਪੀ ਐਸ ਰਮਦਾਸ ਦੇ ਵਿੱਚ ਗਏ ਆਏ ਹਾਂ ਗਗਨਦੀਪ ਸਿੰਘ ਦੇ ਘਰ 'ਚ। ਇਹ ਗਗਨਦੀਪ ਸਿੰਘ ਹੈਗਾ ਇੱਕ ਲਿਸਟਡ ਪੈਡਲਰ ਐਂਡ ਸਮਗਲਰ, ਜੋ ਅ, ਰਮਦਾਸ ਏਰੀਆ 'ਚ ਕੰਮ ਕਰਦਾ ਹੈ। ਇਹਦਾ ਘਰ ਆਪਾਂ ਆਏ ਹਾਂ ਮਤਲਬ ਡਿਮੋਲੀਸ਼ਨ ਵਾਸਤੇ। ਪਿੰਡ ਦੇ ਸਰਪੰਚ ਨੇ ਅ, ਮੱਤਾ ਪਾਸ ਕੀਤੇ ਹੈ ਕਿ ਇਹ ਜੋ ਵਿਲੇਜ ਛੱਪੜ ਹੈ, ਜੋ ਵਿਲੇਜ ਦਾ ਏਰੀਆ ਹੈ, ਉੱਥੇ ਬੰਦੇ ਨੇ ਘਰ ਬਣਾਇਆ ਹੈ। ਤਾਂ ਵਿਲੇਜ ਸਰਪੰਚ ਨੇ ਗ- ਮੱਤਾ ਪਾਸ ਕੀਤੇ, ਬੀਡੀਪੀਓ ਸਾਹਿਬ ਨੇ after proper legal inquiry and process as per Supreme Court guidelines ਇਹਨਾਂ ਨੇ ਇਹਨਾਂ ਨੂੰ ਡਿਮੋਲੀਸ਼ਨ ਵਾਸਤੇ ਪੁਲਿਸ ਦਾ ਮਦਦ ਮੰਗੀ ਹੈ। ਇਹ ਜਿਹੜਾ ਹੈ ਗਗਨਦੀਪ, ਗਗਨਦੀਪ ਦੇ ਉੱਤੇ ਹੈ ਜੀ ਛੇ ਪਰਚੇ, ਛੇ ਪਰਚੇ ਵੀਹ ਹਜ਼ਾਰ ਇੱਕੀ ਤੋਂ ਲੈ ਕੇ ਅ, ਪੱਚੀ ਤੱਕ ਇਹਨਾਂ ਦੇ ਉੱਤੇ ਛੇ ਪਰਚੇ ਹੈ। ਕਮਰਸ਼ੀਅਲ ਦਾ ਵੀ ਪਰਚਾ ਹੈ ਮੁਕਤਸਰ ਸਾਹਿਬ 'ਚ, ਅੰਮ- ਅੰਮ੍ਰਿਤਸਰ 'ਚ, ਰਮਦਾਸ ਥਾਣੇ 'ਚ ਵੀ। ਲਾਸਟ ਜਿਹੜਾ ਹੋਇਆ ਸੀ ਇਹਦਾ ਪਰਚਾ, ਉਹ ਵੀਹ ਪੱਚੀ 'ਚ ਹੋਇਆ ਰਮਦਾਸ ਥਾਣੇ 'ਚ। ਉਹ ਹੁਣ ਭਗੌੜਾ ਹੈ, ਉਹਦਾ ਫੈਮਿਲੀ ਵੀ ਇੱਥੇ ਹੈ ਨਹੀਂ। ਇਹ ਜੇਲ੍ਹ 'ਚ ਰਿਹਾ ਜੀ, ਇਹ ਜੇਲ੍ਹ 'ਚ ਰਿਹਾ, ਹੁਣੇ ਬਾਹਰ ਆਇਆ, ਦੋ ਹਜ਼ਾਰ ਚੌਵੀ 'ਚ ਬਾਹਰ ਆਇਆ ਮੁਕਤਸਰ ਸਾਹਿਬ ਜੇਲ੍ਹ ਤੋਂ ਜੀ।
ਇਹਨੇ ਫਾਇਰ ਵੀ ਕੀਤਾ ਸੀ, ਕਿਸੇ ਪੁਲਿਸ ਮੁਲਾਜ਼ਮ ਨੇ ਗੋਲੀ ਵੀ ਚਲਾਈ ਸੀ।
ਜੀ, ਹੁਣ ਇਨਫੋਰਮੇਸ਼ਨ ਨਹੀਂ ਹੈ, ਜੇਕਰ ਹੈ ਤਾਂ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ ਜੀ।